ਐਮ. ਏ. ਮਗਰੋਂ ਮੈਂ ਪਿੰਡ ਰਹਿ ਕੇ ਮੁਕਾਬਲੇ ਦੇ ਇਮਤਿਹਾਨ ਦੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ। ਕੁਝ ਕੁ ਅਖੌਤੀ ਰਿਸ਼ਤੇਦਾਰਾਂ ਨੂੰ ਮੇਰਾ ਇੰਜ ਕਰਨਾ ਬਿਲਕੁਲ ਵੀ ਚੰਗਾ ਨਾ ਲੱਗਾ। ਪਿਤਾ ਜੀ ਦੇ ਜਾਣ ਮਗਰੋਂ ਨਿੱਕੇ ਹੁੰਦਿਆਂ ਤੋਂ ਨਾਲ ਖੇਡਦੇ ਆਏ ਚਾਚੇ-ਤਾਇਆਂ ਦੇ ਮੁੰਡੇ ਕਦੋਂ ਸ਼ਰੀਕ ਬਣ ਗਏ, ਪਤਾ ਹੀ ਨਾ ਲੱਗਾ। ਅਕਸਰ ਹੀ ਰਾਹਾਂ ਵਿੱਚ ਕਈ ਤਰ੍ਹਾਂ ਦੇ ਰੋੜੇ ਮੁਸ਼ਕਲਾਂ ਡਾਹੀ ਰੱਖਦੇ। ਕਦੇ ਚੱਲਦੀ ਬੰਬੀ ਦਾ ਗਰਿੱਪ ਕੱਢ ਦਿੰਦੇ ਤੇ ਕਦੀ ਖਲੋਤੀ ਫ਼ਸਲ ਵਿੱਚ ਡੰਗਰ ਆ ਵੜਦੇ ਤੇ ਕਦੀ ਪਾਣੀ ਦਾ ਨੱਕਾ ਤੋੜ ਦਿੱਤਾ ਜਾਂਦਾ ਤੇ ਕਦੀ ਬੰਬੀ ਨੂੰ ਜਾਂਦੇ ਰਾਹ 'ਤੇ ਪਾਣੀ ਛੱਡਿਆ ਹੁੰਦਾ। ਜਾਣਦੇ ਸਨ ਕਿ ਬਾਪੂ ਜੀ ਸਿਰ 'ਤੇ ਹੈ ਨਹੀਂ। ਮਾਂ ਗੁੱਸੇ ਵਿੱਚ ਆ ਕੇ ਕੋਈ ਐਸੀ ਗੱਲ ਕਰੇ ਕਿ ਮੈਨੂੰ ਤਿਆਰੀ ਵਾਲੀ ਗੁਫ਼ਾ 'ਚੋਂ ਬਾਹਰ ਆਉਣਾ ਪਵੇ। ਪਰ ਧੰਨ ਸੀ ਮੇਰੀ ਜਨਮਦਾਤੀ, ਕਿੰਨੀਆਂ ਸਾਰੀਆਂ ਗੱਲਾਂ ਦਾ ਮੈਨੂੰ ਪਤਾ ਵੀ ਨਾ ਲੱਗਣ ਦਿੰਦੀ। ਸਿਰੜੀ ਅਤੇ ਕਰਮਾਂ ਵਾਲੀ ਸਾਰਾ ਕੁਝ ਆਪਣੇ ਵਜੂਦ 'ਤੇ ਸਹਿਣ ਦਾ ਮਾਦਾ ਰੱਖਦੀ। ਮਾੜੀ-ਮੋਟੀ ਭਿਣਕ ਤੱਕ ਵੀ ਨਾ ਪੈਣ ਦਿੰਦੀ। ਇੱਕ ਦਿਨ ਗੱਲ ਹੱਥੋਂ-ਪਾਈ ਮਗਰੋਂ ਪੰਚਾਇਤ ਤੱਕ ਜਾ ਅੱਪੜੀ। ਮੇਰਾ ਖ਼ੂਨ ਖੌਲ ਉੱਠਿਆ। ਕੇਰਾਂ ਜੀਅ ਕੀਤਾ ਕਿ ਸਭ ਕੁਝ ਬੰਦ ਕਰ ਹੱਥ ਕਿਰਪਾਨ ਦੀ ਮੁੱਠ ਨੂੰ ਪਾ ਲਵਾਂ। ਪਰ ਵਾਸਤੇ ਪਾਉਂਦੀ ਆਖਣ ਲੱਗੀ, "ਮੇਰਿਆ ਪੁੱਤਾ, ਉਹ ਇਹੋ ਕੁਝ ਹੀ ਤਾਂ ਚਾਹੁੰਦੇ ਨੇ ਕਿ ਤੂੰ ਇੱਕ ਪਾਸੇ ਨੂੰ ਤੁਰ ਪਵੇਂ।" ਅਖ਼ੀਰ ਅਰਜ਼ੋਈਆਂ ਕਰ-ਕਰ ਮੈਨੂੰ ਵਾਪਸ ਹੋਸਟਲ ਭੇਜ ਦਿੱਤਾ। ਮੈਨੂੰ ਮਰੇ ਪਿਓ ਦੀ ਸਹੁੰ ਪਵਾਈ ਤੇ ਆਖਿਆ ਕਿ ਜੇ ਚਾਹੁੰਦੈਂ ਕਿ ਦੂਰ ਤੁਰ ਗਏ ਦੇ ਕਾਲਜੇ ਨੂੰ ਠਾਰ ਪਵੇ ਤਾਂ ਦਿਲ ਲਾ ਕੇ ਤਿਆਰੀ ਕਰ। ਸ਼ਹਿਰ ਤੁਰੇ ਜਾਂਦਿਆਂ ਨੂੰ ਕਈ ਮਿਹਣੇ ਮਾਰੇ, "ਓਏ, ਜੰਮਣ ਵਾਲੀ ਨੂੰ ਬਲਦੀ ਅੱਗ ਵਿੱਚ ਇਕੱਲਾ ਛੱਡ ਤੁਰ ਚੱਲਿਆ, ਤੇਰਾ ਖ਼ੂਨ ਨਹੀਂ ਖੌਲਦਾ, ਓਏ ਬੇਗ਼ੈਰਤਾ।" ਅਖ਼ੀਰ ਰੋ ਪਈ ਤੇ ਆਖਣ ਲੱਗੀ, "ਪੁੱਤਰ, ਜੇ ਹੁਣ ਨਹੀਂ ਤਾਂ ਫਿਰ ਕਦੀ ਨਹੀਂ।" ਮਗਰੋਂ ਰਾਖੀ ਲਈ ਲਾਇਸੈਂਸੀ ਬੰਦੂਕ ਲੈ ਲਈ। ਮੋਢੇ 'ਤੇ ਪਾ ਕੇ ਇਕੱਲੀ ਪਾਣੀ ਲਾਉਣ ਜਾਇਆ ਕਰਦੀ। ਮੇਰੇ ਨਿੱਕੇ ਭਰਾਵਾਂ ਦੀ ਦੇਖਭਾਲ ਵੀ ਤਨੋਂ-ਮਨੋਂ ਕਰਿਆ ਕਰਦੀ। ਸ਼ਰੀਕਾਂ ਕਿੰਨੀਆਂ ਸਾਰੀਆਂ ਤੋਹਮਤਾਂ ਲਾਈਆਂ, ਦੂਸ਼ਣ ਵੀ ਲੱਗੇ, ਚਰਿੱਤਰ 'ਤੇ ਚਿੱਕੜ ਵੀ ਉਛਾਲਿਆ, ਪਰ ਮਾਂ ਦੀ ਧੀ ਨੇ ਹੌਸਲਾ ਨਾ ਹਾਰਿਆ। ਫਿਰ ਸਿਲੈਕਸ਼ਨ ਮਗਰੋਂ ਜਦੋਂ ਨੇੜਲੇ ਸ਼ਹਿਰ ਪਹਿਲੀ ਪੋਸਟਿੰਗ ਹੋਈ ਤਾਂ ਜੀਪ ਅਤੇ ਕਿੰਨੇ ਸਾਰੇ ਗਨਮੈਨ ਮਿਲ ਗਏ। ਪਿੰਡ ਗਿਆ ਤਾਂ ਸਭ ਦੇ ਲਹਿਜੇ ਬਦਲੇ ਹੋਏ ਸਨ। ਅਤੀਤ ਵਿੱਚ ਲੱਤਾਂ ਖਿੱਚਣ ਵਾਲੇ ਅੱਗੇ ਹੋ-ਹੋ ਵਧਾਈਆਂ ਦੇ ਰਹੇ ਸਨ। ਜਿਹੜਾ ਸਰਪੰਚ ਕਦੇ ਪੈਰਾਂ 'ਤੇ ਪਾਣੀ ਨਹੀਂ ਸੀ ਪੈਣ ਦਿੰਦਾ, ਹੱਥ ਬੰਨ੍ਹ ਖਲੋਤਾ ਸੀ।
ਪਰ ਮੇਰੀ ਮਾਂ ਨੇ ਬਾਰ-ਬਾਰ ਇੱਕੋ ਗੱਲ ਸਮਝਾਈ, ਪੁੱਤ, ਸਿਆਣਾ ਮਨੁੱਖ ਉਹ ਆ ਜੋ ਜੰਗ ਜਿੱਤਣ ਮਗਰੋਂ ਵੀ ਦੁਸ਼ਮਣ ਦਾ ਵਸਾਹ ਨਾ ਖਾਵੇ ਤੇ ਹਮੇਸ਼ਾ ਆਪਣੀਆਂ ਅੱਖਾਂ ਤੇ ਕੰਨ ਖੁੱਲ੍ਹੇ ਰੱਖੇ। ਦੋਸਤੋ, ਕਿਸੇ ਵੱਲੋਂ ਭੇਜੀ ਇਹ ਸੱਚੀ ਹੱਡਬੀਤੀ ਤੁਹਾਡੇ ਨਾਲ ਸਾਂਝੀ ਕਰਨ ਦੇ ਦੋ ਮਕਸਦ ਨੇ। ਨੰਬਰ ਇੱਕ ਤੇ ਇਹ ਦੱਸਣਾ ਕਿ ਧੀ ਪੁੱਤ ਨੂੰ ਜ਼ਿੰਦਗੀ ਦੇ ਔਖੇ ਸਫ਼ਰ ਤੇ ਕਿਸ ਲੀਹੇ ਪਾਉਣਾ ਏ, ਇਹ ਫੈਸਲਾ ਬਹੁਤ ਹੱਦ ਤੱਕ ਜੰਮਣ ਵਾਲੀ ਦੀ ਸੋਚ, ਨਿਸ਼ਚਾ ਅਤੇ ਹੌਸਲੇ ਤੇ ਨਿਰਭਰ ਕਰਦਾ ਏ। ਨੰਬਰ ਦੋ, ਜੋ ਜ਼ਿੰਦਗੀ ਦੀ ਜੰਗ ਵਿੱਚ ਪਲਟਵਾਰ ਲਈ ਸਹੀ ਮੌਕੇ ਦੀ ਤਲਾਸ਼ ਵਿੱਚ ਕੁਝ ਚਿਰ ਲਈ ਦੱਬਣਾ ਅਤੇ ਪਿਛਾਂਹ ਹਟਣਾ ਵੀ ਪੈ ਜਾਵੇ ਤਾਂ ਇਹ ਬੁਜ਼ਦਿਲੀ ਨਹੀਂ, ਸਗੋਂ ਯੁੱਧ ਨੀਤੀ ਦਾ ਹੰਢਿਆ ਵਰਤਿਆ ਸਦੀਆਂ ਪੁਰਾਣਾ ਉਹ ਗੁਰ ਮੰਤਰ ਹੈ ਜਿਹੜਾ ਸਾਡੀ ਕੌਮ ਦੇ ਕਿਰਦਾਰਾਂ ਵਿੱਚੋਂ ਅੱਜ ਕੱਲ੍ਹ ਮਨਫੀ ਹੁੰਦਾ ਜਾ ਰਿਹਾ। ਸ਼ੁਕਰੀਆ ਦੋਸਤੋ।